ਲਓ ਜੀ, ਅੱਜ ਦੀ ਵੀਡੀਓ, ਜਦੋਂ ਵੀ ਤੁਸੀਂ ਅਮਰੀਕਾ ਦੀਆਂ ਸੜਕਾਂ ਤੇ ਸਫ਼ਰ ਕਰਦੇ ਹੋ, ਸਫ਼ਰ ਕਰਦੇ ਹੋਏ ਜੇਕਰ ਰੋਡ ਦੇ ਸਾਈਨ ਬੋਰਡ ਜਿਹੜੇ ਹੁੰਦੇ ਆ, ਆਪਾਂ ਕਹਿੰਦੇ ਹੁੰਦੇ ਆ ਵੀ ਫਲਾਨਾ ਸ਼ਹਿਰ ਕਿੰਨੀ ਦੂਰ ਆ, ਫਲਾਨਾ ਸ਼ਹਿਰ ਕਿੰਨੀ ਦੂਰ ਆ, ਜੇ ਉਹ ਸਾਈਨ ਕਿਲੋਮੀਟਰਾਂ ਚ ਆਉਣ ਲੱਗ ਜਾਣ, ਇਹਦਾ ਮਤਲਬ ਇਹ ਆ ਵੀ ਤੁਸੀਂ ਇਧਰਲੇ ਪਾਸੇ ਹੈਗਾ ਮੈਕਸੀਕੋ, ਇਹਦਾ ਮਤਲਬ ਤੁਸੀਂ ਬਾਰਡਰ ਦੇ ਨੇੜੇ ਹੋ। ਲਿਖਿਆ ਥੱਲੇ ਹੈਗਾ, ਸ਼ਾਰਟਕਟ 'ਚ ਲਿਖਿਆ ਹੋਇਆ I N T L, international border, ਯਾਨੀ ਕਿ ਇੱਥੋਂ ਤੋਂ ਸਤਾਰਾਂ ਕਿਲੋਮੀਟਰ ਅੱਗੇ ਮੈਕਸੀਕੋ ਕੰਟਰੀ ਦਾ ਬਾਰਡਰ ਆ ਤੇ ਅਗਲਾ ਸ਼ਹਿਰ ਹੈਗਾ ਸੋਲਾਂ ਕਿਲੋਮੀਟਰ, ਉਦੋਂ ਜੰਕਸ਼ਨ ਹੈਗਾ ਤਿੰਨ ਕਿਲੋਮੀਟਰ। ਅਮਰੀਕਾ ਦੀਆਂ ਸੜਕਾਂ ਉੱਤੇ ਜਦੋਂ ਜਦੋਂ ਵੀ ਕੋਈ ਬੰਦਾ ਸਫ਼ਰ ਕਰਦਾ, ਉਹਦਾ ਸਿੰਪਲ ਫਾਰਮੂਲਾ ਇਹ ਹੁੰਦਾ ਵੀ ਸੜਕ ਤੇ ਸਫ਼ਰ ਕਰਦੇ ਸਮੇਂ ਜੇ ਰੋਡ ਸਾਈਨ ਮੀਲਾਂ ਦੀ ਬਜਾਏ ਕਿਲੋਮੀਟਰਾਂ ਦੇ ਵਿੱਚ ਆਉਣ ਲੱਗ ਜਾਣ, ਇਹਦਾ ਮਤਲਬ ਤੁਸੀਂ ਕਿਸੇ ਬਾਰਡਰ ਦੇ ਨੇੜੇ ਹੋ, ਜਾਂ ਤਾਂ ਮੈਕਸੀਕੋ ਦੇ ਨੇੜੇ ਹੋ ਤੇ ਇੱਧਰਲੇ ਪਾਸੇ ਕੈਨੇਡਾ ਪੈ ਜਾਂਦਾ, ਜਾਂ ਤੁਸੀਂ ਕੈਨੇਡਾ ਦੇ ਨੇੜੇ ਹੋ। ਪਰ ਕੈਨੇਡਾ ਦਾ ਇੱਥੋਂ ਬਹੁਤ ਦੂਰ ਆ। ਹੁਣ ਮੈਕਸੀਕੋ ਦਾ ਬਾਰਡਰ ਕਹਿ ਲਈਏ ਇੱਥੋਂ ਸਤਾਰਾਂ ਕਿਲੋਮੀਟਰ ਆ। ਬਾਕੀ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ। ਧੰਨਵਾਦ।